ਗੁਰੂ ਪਿਆਰਿਓ, ਅੱਜ ਜੋ ਆਪਾਂ ਵਿਚਾਰ ਕਰਨੀ ਆ, ਇਹ ਇੱਕ, ਦੋ ਜਾਂ ਤਿੰਨ ਘਰਾਂ ਦੀ ਕਹਾਣੀ ਨਹੀਂ, ਇਹ ਬਹੁਤੇ ਘਰਾਂ ਦੀ ਕਹਾਣੀ ਆ। ਦੁਨੀਆ ਵਿੱਚ ਜਦੋਂ ਵੀ ਆਪਾਂ ਆਉਂਦੇ ਆ, ਸੰਸਾਰ ਵਿੱਚ ਜਨਮ ਲੈਂਦੇ ਆ, ਕੁਝ ਆਪਾਂ ਗੁਣ ਇਕੱਠੇ ਕਰਦੇ ਆ ਤੇ ਕੁਝ ਔਗਣ ਆਪਣੇ 'ਚ ਆ ਜਾਂਦੇ ਆ। ਉਹ ਆਉਂਦੇ ਸੰਗਤ ਕਰਕੇ ਹੀ ਆ। ਤਾਂ ਗੁਰਮੁਖ ਪਿਆਰਿਓ, ਵਿਕਾਰਾਂ ਵਿੱਚੋਂ ਇੱਕ ਬਹੁਤ ਵੱਡਾ ਵਿਕਾਰ ਆ, ਗੁਰੂ ਰਾਮਦਾਸ ਜੀ ਕਹਿੰਦੇ ਨੇ ਉਹ ਸ਼ਰਾਬ ਆ। ਜਦੋਂ ਬੰਦਾ ਇਹਨੂੰ ਪੀ ਲੈਂਦਾ, ਉਹਦੀ ਅਕਲ ਦੂਰ ਹੋ ਜਾਂਦੀ ਆ ਤੇ ਉਹਨੂੰ ਪਤਾ ਨਹੀਂ ਲੱਗਦਾ ਆਪਣਾ ਕੌਣ ਆ, ਬੇਗਾਨਾ ਕੌਣ ਆ। ਤੇ ਪ੍ਰਮਾਤਮਾ ਵੱਲੋਂ ਵੀ, ਮਾਲਕ ਵੱਲੋਂ ਵੀ ਉਹਨੂੰ ਧੱਕੇ ਹੀ ਪੈਂਦੇ ਆ, ਦਰਗਾਹ 'ਚ ਵੀ ਸਜ਼ਾ ਮਿਲਦੀ ਆ। ਤਾਂ ਇਹ ਸ਼ਰਾਬ ਕਦੇ ਪੀਣੀ ਨਹੀਂ ਚਾਹੀਦੀ। ਭਾਵੇਂ ਕਥਾਵਾਚਕ ਕਹਿੰਦੇ ਆ, ਘਰ ਦੇ ਜੀਅ ਵੀ ਆਪਾਂ ਸਮਝਾਉਂਦੇ ਆ, ਉਹ ਮੈਂਬਰ ਜਿਹੜਾ ਸ਼ਰਾਬ ਪੀਂਦਾ ਹੁੰਦਾ ਪਰ ਉਹ ਸਮਝਦਾ ਨਹੀਂ। ਤਾਂ ਆਓ ਆਪਾਂ ਸਮਝਣ ਦਾ ਯਤਨ ਕਰੀਏ ਵੀ ਜੇ ਘਰ ਵਿੱਚ ਕੋਈ ਸ਼ਰਾਬ ਪੀਂਦਾ ਤਾਂ ਅਸੀਂ ਕੀ ਕਰਨਾ, ਸਾਨੂੰ ਕੀ ਕਰਨਾ ਚਾਹੀਦਾ। ਦੇਖੋ ਜੀ, ਇਕੱਲਾ ਬੰਦਾ ਕਈ ਵਾਰੀ ਜਦੋਂ ਕੁਸੰਗ ਦੇ ਵਿੱਚ ਫਸ ਜਾਂਦਾ, ਉਹਦਾ ਬਚਣਾ ਬਹੁਤ ਕਠਿਨ ਹੁੰਦਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰਨੀ ਚਾਹੀਦੀ। ਅਸੀਂ ਸਾਰੇ ਹੀ ਜਾਣਦੇ ਹਾਂ ਕਿ ਮੈਨੂੰ ਕੁਸੰਗ ਤੋਂ ਬਚਾਓ, ਮੈਨੂੰ ਇਹ ਬੁਰੀ ਆਦਤ ਤੋਂ ਬਚਾ ਲਓ, ਕਿਰਪਾ ਕਰੋ ਮੇਰੇ ਤੇ। ਸਾਧ ਸੰਗਤ ਜੀ, ਕੁਝ ਚੀਜ਼ਾਂ ਸਾਨੂੰ ਇਹਨਾਂ ਵੱਲ ਧਿਆਨ ਦੇਣਾ ਪਵੇਗਾ। ਜੇ ਅਸੀਂ ਚਾਹੁੰਦੇ ਹਾਂ ਸਾਡੇ ਘਰ ਦਾ ਕੋਈ ਜੀਅ ਜੇ ਸ਼ਰਾਬ ਪੀਂਦਾ, ਉਹ ਤੁਹਾਨੂੰ ਉਹਦੀ ਮਦਦ ਕਰਨੀ ਪੈਣੀ। ਸਭ ਤੋਂ ਪਹਿਲੀ ਗੱਲ ਤਾਂ ਇਹ ਆ। ਕਈ ਵਾਰੀ ਇਹ ਹੁੰਦਾ ਕਿ ਉਹ ਬੰਦਾ ਇਕੱਲੇਪਣ ਦਾ ਸ਼ਿਕਾਰ ਹੁੰਦਾ। ਇਹ ਚੀਜ਼ਾਂ ਐਵੇਂ ਆ, ਬੰਦੇ ਨੂੰ ਲੱਗਦਾ ਵੀ ਇਹ ਮੇਰਾ ਦੁੱਖ ਦੂਰ ਕਰਦੀਆਂ ਨੇ, ਮੈਨੂੰ ਕੋਈ ਚਿੰਤਾ ਹੈ, ਮੈਂ ਸ਼ਰਾਬ ਪੀ ਲੈਂਦਾ, ਥੋੜ੍ਹੇ ਸਮੇਂ ਲਈ ਮੈਨੂੰ ਉਹ ਗਮ, ਉਹ ਚਿੰਤਾ ਭੁੱਲ ਜਾਂਦੀ ਆ। ਪਰ ਇਸ ਕਰਕੇ ਬਹੁਤੇ ਸ਼ਰਾਬੀ ਸ਼ਰਾਬ ਪੀਂਦੇ ਆ, ਉਹ ਭੁਲਾਉਣਾ ਚਾਹੁੰਦੇ ਆ ਦੁੱਖ ਨੂੰ, ਉਹ ਭੁਲਾਉਣਾ ਚਾਹੁੰਦੇ ਆ ਚਿੰਤਾਵਾਂ ਨੂੰ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਵੇਰੇ ਜਦੋਂ ਉੱਠਣਗੇ, ਜਿਵੇਂ ਸ਼ਰਾਬ ਦਾ ਨਸ਼ਾ ਲਹਿ ਜਾਵੇਗਾ, ਮੁੜ ਕੇ ਫਿਰ ਉਹੀ ਚੀਜ਼ਾਂ ਉਹਨਾਂ ਨੂੰ ਸਤਾਉਣਗੀਆਂ, ਮੁੜ ਮੁੜ ਯਾਦ ਆਉਣਗੀਆਂ। ਬੀਤੇ ਸਮੇਂ ਵਿੱਚ ਕੁਝ ਮਾੜਾ ਹੋਇਆ ਸੀ, ਉਹਦੇ ਕਰਕੇ ਬੰਦੇ ਨੂੰ ਇਹ ਚਿੰਤਾਵਾਂ ਹੁੰਦੀਆਂ ਨੇ, ਉਹ ਯਾਦਾਂ ਮੁੜ ਮੁੜ ਕੇ ਆਉਂਦੀਆਂ ਨੇ ਜਾਂ ਆਉਣ ਵਾਲੇ ਸਮੇਂ ਦੀ ਚਿੰਤਾ ਹੁੰਦੀ ਆ। ਇਸ ਕਰਕੇ ਬਹੁਤੇ ਲੋਕ ਸ਼ਰਾਬ ਦੇ ਆਦੀ ਹੋ ਜਾਂਦੇ ਆ। ਤਾਂ ਉਦੋਂ ਉਹਨਾਂ ਨੂੰ ਸਾਡੀ ਮਦਦ ਦੀ ਲੋੜ ਹੁੰਦੀ ਆ। ਕਈ ਵਾਰੀ ਅਸੀਂ ਉਹਨਾਂ ਨੂੰ ਗਾਲਾਂ ਦੇਣ ਲੱਗ ਜਾਂਦੇ ਹਾਂ, ਆਪਾਂ ਵੀ ਉਹਨਾਂ ਨਾਲ ਗਲਤ ਵਿਵਹਾਰ ਕਰਦੇ ਹਾਂ। ਉਹ ਤਾਂ ਹੁਣ ਸ਼ਰਾਬੀ ਆ, ਉਹਦੀ ਤਾਂ ਮੱਤ ਹੈ ਨਹੀਂ। ਗੁਰੂ ਰਾਮਦਾਸ ਜੀ ਕਹਿੰਦੇ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ, ਖਸਮੋਂ ਧੱਕੇ ਖਾਏ, ਜਿਤ ਪੀਤੈ ਖਸਮ ਬਿਸਰੈ, ਦਰਗਹਿ ਮਿਲੈ ਸਜਾਏ। ਤਾਂ ਗੁਰਮੁਖ ਪਿਆਰਿਓ, ਉਹਦੀ ਤਾਂ ਹੁਣ ਜ਼ਿੰਦਗੀ ਹੀ ਉੱਦਾਂ ਦੀ ਹੋ ਗਈ, ਉਹਦੀ ਤਾਂ ਮੱਤ ਉੱਦਾਂ ਦੀ ਹੋ ਗਈ। ਆਪਾਂ ਤਾਂ ਠੀਕ ਆ ਨਾ, ਤਾਂ ਤੁਸੀਂ ਉਹਦੀ ਮਦਦ ਕਰ ਸਕਦੇ ਹੋ, ਉਹ ਜਿਹੜਾ ਜਕੜਿਆ ਹੋਇਆ ਉਹ ਆਦਤ ਦੇ ਵਿੱਚ, ਕਿਉਂਕਿ ਮਨੋਵਿਗਿਆਨ ਦੇ ਅਨੁਸਾਰ ਬੰਦੇ ਦੀ ਕੋਈ ਵੀ ਆਦਤ ਚਾਲੀ ਦਿਨਾਂ ਵਿੱਚ ਪੱਕਦੀ ਆ। ਹਾਂਜੀ, ਕੋਈ ਵੀ ਚੀਜ਼ ਤੁਸੀਂ ਲਗਾਤਾਰ ਚਾਲੀ ਦਿਨ ਕਰ ਲੈਂਦੇ ਹੋ, ਇੱਕ ਮਨ ਇੱਕ ਚਿੱਤ ਹੋ ਕੇ, ਇਕਤਾਲੀਵੇਂ ਦਿਨ ਉਹ ਚੀਜ਼ ਆਪਣੇ ਆਪ ਤੁਸੀਂ ਕਰਨ ਲੱਗ ਜਾਂਦੇ ਹੋ। ਤੁਹਾਡਾ ਸਰੀਰ ਉਵੇਂ ਉੱਦਾਂ ਦਾ ਹੀ ਬਣ ਜਾਂਦਾ। ਇਹ ਕੋਈ ਵੀ ਆਦਤ ਆ, ਇਹ ਪੱਕੀ ਆਦਤ ਜੇ ਤੁਸੀਂ ਬਣਾਉਣੀ ਆ, ਚਾਲੀ ਦਿਨ ਉਹ ਕੰਮ ਨੂੰ ਕਰਨਾ ਪਊਗਾ, ਪਰ ਸ਼ਰਤ ਇਹ ਆ ਵੀ ਉਹ ਇੱਕ ਮਨ ਇੱਕ ਚਿੱਤ ਹੋ ਕੇ ਕੀਤਾ ਜਾਏ। ਹੁਣ ਇਹ ਹੁੰਦਾ ਕੀ ਆ, ਇੱਥੇ ਮੈਂ ਤੁਹਾਨੂੰ ਦੱਸਦਾ ਵੀ ਭੁੱਲ ਕਿੱਥੇ ਹੁੰਦੀ ਆ, ਗਲਤੀ ਕਿੱਥੇ ਹੁੰਦੀ ਆ। ਚੰਗੀਆਂ ਚੀਜ਼ਾਂ ਨੂੰ ਅਸੀਂ ਮਨ ਲਾ ਕੇ ਨਹੀਂ ਕਰਦੇ। ਗੁਰੂ ਘਰੇ ਜਾਂਦੇ ਹਾਂ, ਸੇਵਾ ਕਰਦੇ ਹਾਂ, ਖਿਆਲ ਕਿਤੇ ਹੁੰਦੇ ਆ, ਫੁਰਨੇ ਕਿਤੇ ਹੁੰਦੇ ਆ। ਗੁਟਕਾ ਸਾਹਿਬ ਭਾਵੇਂ ਆਪਣੇ ਹੱਥ 'ਚ ਹੁੰਦਾ, ਫੁਰਨੇ ਕਿਤੇ ਹੋਰ ਹੁੰਦੇ ਆ। ਇੱਕ ਮਨ ਇੱਕ ਚਿੱਤ ਹੋ ਕੇ ਅਸੀਂ ਨਹੀਂ ਜਪਦੇ। ਸੱਚ ਆ, ਬਹੁਤ ਔਖਾ ਵਾ। ਮਹਾਰਾਜ ਜੀ ਦੀ ਬਾਣੀ ਆਪ ਕਹੀ ਜਾਂਦੀ ਆ, ਆਖਣ ਔਖਾ ਸਾਚਾ ਨਾਮ, ਕਿ ਰੱਬ ਦਾ ਨਾਮ ਜਪਣਾ ਬਹੁਤ ਔਖਾ ਕਾਰਜ ਆ, ਸੌਖਾ ਕੰਮ ਨਹੀਂ ਇਹ। ਇਹ ਭਗਤਾਂ ਦੇ ਹਿੱਸੇ ਆਇਆ, ਵਿਰਲਿਆਂ ਦੇ ਹਿੱਸੇ ਆਇਆ। ਤਾਂ ਇੱਦਾਂ ਹੀ ਜਦੋਂ ਆਪਾਂ ਹੁਣ ਬੁਰਾ ਕੰਮ ਕਰਦੇ ਹਾਂ, ਮਾੜਾ ਕੰਮ ਕਰਦੇ ਹਾਂ, ਉਦੋਂ ਆਪਾਂ ਨੂੰ ਪਤਾ ਹੈ ਕਿ ਅਸੀਂ ਪੂਰਾ ਮਨ ਲਾ ਕੇ ਕਰਦੇ ਹਾਂ। ਸ਼ਰਾਬੀ ਜਦੋਂ ਸ਼ਰਾਬ ਪੀਂਦਾ, ਪੂਰੇ ਮਨ ਲਾ ਕੇ ਪੀਂਦਾ। ਆਪਾਂ ਟੈਲੀਵਿਜ਼ਨ 'ਤੇ ਕੋਈ ਮੂਵੀ ਵੇਖਦੇ ਹਾਂ, ਆਪਾਂ ਤੁਸੀਂ ਵੇਖੋ ਸ਼ਰਾਬੀ ਦੀ ਹਾਲਤ ਕਿੱਦਾਂ ਦੀ ਹੁੰਦੀ ਹੈ। ਜਦੋਂ ਤੁਸੀਂ ਕੋਈ ਫਿਲਮ ਵੇਖ ਰਹੇ ਹੋ ਸਿਨੇਮੇ ਦੇ ਵਿੱਚ ਜਾਂ ਘਰ ਵਿੱਚ, ਤੁਸੀਂ ਵੇਖਿਓ ਤੁਸੀਂ ਆਪਣਾ ਆਪ ਭੁੱਲ ਜਾਂਦੇ ਹੋ। ਫਿਲਮ ਵਿੱਚ ਕੋਈ ਰੋ ਰਿਹਾ, ਤੁਸੀਂ ਉਹਦੇ ਦੁੱਖਾਂ ਨੂੰ ਮਹਿਸੂਸ ਕਰਦੇ ਹੋ। ਕੋਈ ਖੁਸ਼ ਹੋ ਰਿਹਾ, ਖੁਸ਼ ਹੋ ਜਾਂਦੇ ਹੋ। ਤੁਸੀਂ ਉਹਦਾ ਹੀ ਰੂਪ ਬਣ ਜਾਂਦੇ ਹੋ ਜੋ ਸਾਹਮਣੇ ਪਰਦੇ 'ਤੇ ਦਿਖ ਰਿਹਾ। ਇਹ ਚੀਜ਼ਾਂ ਦਾ ਅਸਰ ਤੁਹਾਡੇ 'ਤੇ ਹੁੰਦਾ ਵਾ। ਇਸ ਤਰ੍ਹਾਂ ਬਿਲਕੁਲ ਸ਼ਰਾਬੀ ਜਿਹੜਾ ਹੈ, ਉਹਦੀ ਵੀ ਹਾਲਤ ਇੱਦਾਂ ਦੀ ਹੁੰਦੀ ਹੈ। ਤਾਂ ਤੁਹਾਨੂੰ ਜਿਵੇਂ ਉਹ ਦੋ ਘੰਟੇ ਤਿੰਨ ਘੰਟੇ ਦੀ ਫਿਲਮ ਆ, ਤੁਹਾਨੂੰ ਪਤਾ ਨਹੀਂ ਲੱਗਦਾ, ਤੁਹਾਨੂੰ ਚਿੰਤਾਵਾਂ ਭੁੱਲ ਜਾਂਦੀਆਂ ਨੇ। ਤਾਂ ਕੁਝ ਲੋਕ ਇਹੋ ਜਿਹੇ ਆ, ਜਦੋਂ ਗਮਗੀਨ ਹੁੰਦੇ ਆ, ਦੁਖੀ ਹੁੰਦੇ ਆ, ਉਹ ਸਿਨੇਮੇ 'ਚ ਚਲੇ ਜਾਂਦੇ ਆ, ਉੱਥੇ ਫਿਲਮਾਂ ਦੇਖਣ ਲੱਗ ਜਾਂਦੇ ਆ ਵੀ ਦੋ ਤਿੰਨ ਘੰਟੇ ਚਿੰਤਾ ਭੁੱਲ ਜੂਗੀ। ਮੁੜ ਕੇ ਪਰ ਜਦੋਂ ਬਾਹਰ ਆਉਂਦੇ ਆ, ਉਸ ਵਕਤ ਉਹਨਾਂ ਨੂੰ ਉਹ ਚੀਜ਼ਾਂ ਫਿਰ ਸਤਾਉਂਦੀਆਂ ਨੇ। ਤਾਂ ਮੇਰੇ ਕਹਿਣ ਦਾ ਭਾਵ ਇਹ ਆ, ਚਿੰਤਾ ਨੂੰ ਭੁਲਾਉਣਾ ਇਹ ਇਹਦਾ ਇਲਾਜ ਨਹੀਂ, ਚਿੰਤਾ ਨੂੰ ਮਿਟਾਉਣਾ ਇਹਦਾ ਇਲਾਜ ਆ। ਗੁਰੂ ਸਾਹਿਬ ਚਿੰਤਾ ਨੂੰ ਮਿਟਾਉਂਦੇ ਆ, ਜੜ੍ਹੋਂ ਖਤਮ ਕਰਦੇ ਆ। ਤੁਸੀਂ ਵੇਖਿਓ ਕਈ ਵਾਰੀ ਸਾਡੇ ਘਰਾਂ ਦੇ ਆਸ-ਪਾਸ ਘਾਹ ਹੁੰਦਾ ਜੋ ਬਿਨਾਂ ਉਗਾਏ ਉੱਗ ਜਾਂਦਾ। ਕੁਝ ਲੋਕ ਘਾਹ ਵਰਗੇ ਹੁੰਦੇ ਆ, ਜਿਵੇਂ ਕਿਸੇ ਦੇ ਕੀਤੇ ਕਰਾਏ ਤੇ ਉੱਗ ਪੈਂਦੇ, ਆਪਾਂ ਇਸ ਤਰ੍ਹਾਂ ਵੀ ਕਹਿੰਦੇ ਆ। ਤਾਂ ਇਹ ਘਾਹ ਕੁਦਰਤੀ ਬਨਸਪਤੀ ਆਪਣੇ ਆਪ ਹੋ ਜਾਂਦੀ ਹੈ। ਆਪਾਂ ਕਈ ਵਾਰੀ ਉੱਪਰੋਂ ਉੱਪਰੋਂ ਉਹਨੂੰ ਪੱਟ ਦਿੰਦੇ ਆ, ਜੜ੍ਹਾਂ ਪੁੱਟਦੇ ਨਹੀਂ, ਫਿਰ ਉਹ ਹੋ ਜਾਂਦਾ।
ਤਾਂ ਇਸ ਤਰ੍ਹਾਂ ਕੁਝ ਆਦਤਾਂ ਸਾਡੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਅਸੀਂ ਜੜੋਂ ਨਹੀਂ ਪੁੱਟਦੇ। ਜਿੰਨਾ ਸਮਾਂ ਅਸੀਂ ਜੜੋਂ ਨਹੀਂ ਪੁੱਟਦੇ, ਓਨਾ ਸਮਾਂ ਇਹਨਾਂ ਦਾ ਇਲਾਜ ਨਹੀਂ ਹੋ ਸਕਦਾ। ਤਾਂ ਪਰਿਵਾਰ ਵਿੱਚ ਰਹਿੰਦਿਆਂ ਕਦੇ ਖੁਸ਼ੀ ਕਦੇ ਦੁੱਖ ਬਣੇ ਰਹਿੰਦੇ ਆ। ਹਰਖ ਸਮੇਂ ਬਹੁਤਾ ਖੁਸ਼ ਖੁਸ਼ ਨਾ ਹੋਈਏ, ਖੁਸ਼ੀ ਆ ਜੇ ਪੈਰ ਨਾ ਛੱਡੀਏ। ਸੋਗ ਵੇਲੇ ਬਹੁਤਾ ਉਦਾਸ ਨਾ ਹੋਈਏ ਜੀ, ਸੋਗ ਸਮੇਂ ਯਾਦ ਰੱਖੀਏ ਇਹ ਸਮਾਂ ਨਹੀਂ ਰਹਿਣਾ। ਸੁੱਖ ਵੇਲੇ ਵੀ ਯਾਦ ਰੱਖੀਏ ਇਹ ਸਮਾਂ ਨਹੀਂ ਰਹਿਣਾ। ਹੁਣ ਜਿਹੜੀ ਮਾੜੀ ਸੰਗਤ ਦੀ ਆਪਾਂ ਗੱਲ ਕਰਦੇ ਹਾਂ ਵੀ ਕੋਈ ਸਾਡਾ ਪਤੀ ਜਾਂ ਘਰ ਵਾਲਾ ਸ਼ਰਾਬ ਪੀਂਦਾ ਜਾਂ ਕੋਈ ਭੈਣ ਭਾਈ ਇਸ ਤਰ੍ਹਾਂ ਇਹਨਾਂ ਬੁਰੀ ਸੰਗਤ ਵਿੱਚ ਫਸਿਆ ਹੋਇਆ, ਕਿਉਂਕਿ ਬਾਹਰਲੇ ਦੇਸ਼ਾਂ ਵਿੱਚ ਤਾਂ ਬੀਬੀਆਂ ਵੀ ਇਹ ਚੀਜ਼ਾਂ ਦੀਆਂ ਉਹਨਾਂ ਨੂੰ ਆਦਤਾਂ ਪੈ ਚੁੱਕੀਆਂ ਨੇ, ਉਹ ਸ਼ਰਾਬ ਪੀਂਦੀਆਂ ਨੇ। ਕੁਝ ਨੌਜਵਾਨ ਕੁੜੀਆਂ ਨੇ ਇਹ ਸੰਗਤ ਬੁਰੀ ਕਰਕੇ ਉਹਨਾਂ 'ਤੇ ਅਸਰ ਪੈ ਗਿਆ ਵਾ, ਫਸੀਆਂ ਹੋਈਆਂ ਨੇ ਦਲਦਲ ਦੇ ਵਿੱਚ। ਕੁਝ ਲੋਕਾਂ ਨੇ ਇਹਨੂੰ ਇੱਕ ਟ੍ਰੈਂਡ ਬਣਾ ਲਿਆ ਕਿ ਇਹ ਹੈ ਹੀ ਇੱਦਾਂ। ਕੁਝ ਸਾਡੇ ਸਮਾਜ ਦੀਆਂ ਕੁਰੀਤੀਆਂ ਇਹੋ ਜਿਹੀਆਂ ਹੋ ਗਈਆਂ, ਵਿਆਹ ਦੇ ਸਾਡੇ ਪ੍ਰਬੰਧ, ਜਿਵੇਂ ਕਈ ਵਾਰੀ ਆਪਾਂ ਕਹਿੰਦੇ ਹਾਂ ਕਿ ਗੁਰੂ ਬਿਨਾਂ ਤਾਂ ਵਿਆਹ ਹੋ ਜਾਊਗਾ ਪਰ ਸ਼ਰਾਬ ਬਿਨਾਂ ਵਿਆਹ ਨਹੀਂ ਹੋਣਾ। ਤਾਂ ਉਹ ਫਿਰ ਘਰ ਵਾਲਾ ਘਰ ਵਾਲੀ ਨੂੰ ਇਹ ਚਿੰਤਾ ਬਣੀ ਰਹਿੰਦੀ ਹੁੰਦੀ, ਆਪਸ ਵਿੱਚ ਅਣਬਣ ਹੋ ਜਾਂਦੀ ਆ। ਘਰ ਵਾਲਾ ਸੋਚਦਾ ਇਹ ਮੈਨੂੰ ਹੁਣ ਬੋਲੇਗੀ, ਵਿਆਹ 'ਤੇ ਮੈਂ ਜਾਵਾਂਗਾ ਉੱਥੇ ਸ਼ਰਾਬ ਪੀਵਾਂਗਾ। ਘਰ ਵਾਲੀ ਜਿਹੜੀ ਆ ਉਹਨੂੰ ਇਹ ਹੁੰਦਾ ਵੀ ਇਹ ਸ਼ਰਾਬ ਪੀ ਕੇ ਕਿਤੇ ਖਰਾਬੀ ਨਾ ਕਰ ਦੇਵੇ। ਇਸ ਤਰ੍ਹਾਂ ਉਹਦੇ ਮਨ ਵਿੱਚ ਚਿੰਤਾ ਬਣੀ ਰਹਿੰਦੀ ਹੈ। ਇਹੋ ਜਿਹਾ ਸਾਡੇ ਸਮਾਜ ਦਾ ਮਾਹੌਲ ਆ, ਕਿਉਂਕਿ ਸਾਡਾ ਜਿਹੜਾ ਸਮਾਜ ਆ, ਸੰਸਾਰ ਆ, ਉਹਦਾ ਗੁਰਬਾਣੀ ਨਾਲ ਮੇਲ ਨਹੀਂ ਮਿਲਦਾ ਜੀ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਐਵੇਂ ਨਹੀਂ ਇਹ ਪੰਕਤੀ ਬਣੀ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਹੀ। ਇਹਦੇ ਪਿੱਛੇ ਬਹੁਤ ਵੱਡਾ ਰਾਜ ਆ। ਭਗਤਾਂ ਦਾ ਸੰਸਾਰੀਆਂ ਦਾ ਕਦੇ ਆਪਸ ਵਿੱਚ ਜੋੜ ਆਉਂਦਾ ਹੀ ਨਹੀਂ। ਸਮਾਜ ਵਿੱਚ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਉਹ ਅਧਿਆਤਮ ਤਲ 'ਤੇ ਪੂਰੀਆਂ ਉਤਰਦੀਆਂ ਹੀ ਨਹੀਂ। ਤਾਂ ਜਦੋਂ ਵੀ ਘਰ ਵਿੱਚ ਕੋਈ ਸ਼ਰਾਬ ਪੀਂਦਾ, ਸਭ ਤੋਂ ਪਹਿਲਾਂ ਉਹਨੂੰ ਪਿਆਰ ਨਾਲ ਸਮਝਾਓ, ਉਹਨੂੰ ਕਹੋ ਇੱਕਦਮ ਨਹੀਂ ਆਪਾਂ ਕੋਈ ਚੀਜ਼ ਛੱਡ ਸਕਦੇ ਹੁੰਦੇ ਕਿ ਭਾਈ ਤੂੰ ਹੌਲੀ ਹੌਲੀ ਇਹਨੂੰ ਘਟਾ। ਮੰਨ ਲਓ ਤੁਸੀਂ ਗੁੱਸਾ ਕਰਦੇ ਹੋ, ਤੁਹਾਨੂੰ ਆਦਤ ਆ ਕਿਸੇ ਨੂੰ ਗੁੱਸਾ ਕਰਨ ਦੀ, ਤੁਹਾਨੂੰ ਕਿਹਾ ਜਾਵੇ ਅੱਜ ਹੀ ਗੁੱਸਾ ਛੱਡ ਦੇ, ਨਹੀਂ ਛੱਡ ਸਕਦੇ। ਹਾਂ, ਪਹਿਲਾਂ ਉਹ ਚੀਜ਼ ਨੂੰ ਘੱਟ ਕੀਤਾ ਜਾ ਸਕਦਾ। ਜਿਹੜੀ ਚੀਜ਼ ਇੰਨੇ ਸਮੇਂ ਦੀ ਪੱਕੀ ਹੋਈ ਆ, ਇੰਨੀ ਛੇਤੀ ਤਾਂ ਨਹੀਂ ਉਹ ਛੁੱਟੇਗੀ, ਇੰਨੀ ਜਲਦੀ ਨਹੀਂ ਛੁਟਕਾਰਾ ਹੋਵੇਗਾ, ਉਹਨੂੰ ਘਟਾਉਣਾ ਪਵੇਗਾ। ਘਟਦੀ ਘਟਦੀ ਇੰਨੀ ਘਟ ਜਾਵੇਗੀ, ਇੱਕ ਦਿਨ ਉਹ ਮਿਟ ਜਾਵੇਗੀ। ਸ਼ਰਾਬੀ ਨੂੰ ਜਦੋਂ ਆਪਾਂ ਸ਼ਰਾਬ ਛੁਡਾਉਣੀ ਹੋਵੇ, ਉਹਨੂੰ ਸਾਡੇ ਗੁੱਸੇ ਦੀ ਨਹੀਂ, ਸਾਡੇ ਗੁੱਸੇ ਵਾਲੇ ਪ੍ਰਤੀਕਰਮ ਦੀ ਨਹੀਂ, ਪਿਆਰ ਦੀ ਲੋੜ ਹੁੰਦੀ ਹੈ। ਉਹਨੂੰ ਕਹਿ ਦਿਓ ਭਾਈ ਸ਼ਰਾਬ ਪੀਣੀ ਆ, ਪੀ ਚੱਲ, ਪਰ ਇਹਨੂੰ ਘਟਾਉਣ ਦੀ ਕੋਸ਼ਿਸ਼ ਕਰ। ਇਹ ਵੀ ਕਹੋ ਜਦੋਂ ਤੇਰਾ ਮਨ ਬਣੇ ਨਾ, ਸਭ ਤੋਂ ਪਹਿਲਾਂ ਮੈਨੂੰ ਦੱਸੀਂ ਕਿ ਮੈਂ ਸ਼ਰਾਬ ਛੱਡਣੀ ਚਾਹੁੰਦਾ। ਇਸ ਤਰ੍ਹਾਂ ਉਹਨੂੰ ਕਹਿ ਕੇ ਦੇਖਣਾ ਕਦੇ, ਜਦੋਂ ਤੇਰਾ ਮਨ ਬਣੇ ਸਭ ਤੋਂ ਪਹਿਲਾਂ ਮੈਨੂੰ ਦੱਸੀਂ। ਜਦੋਂ ਇਹੋ ਜਿਹੇ ਫੁਰਨੇ ਉਹਦੇ ਅੰਦਰ ਪੈਦਾ ਹੋਣਗੇ, ਉਹਦਾ ਵੀ ਮਨ ਕਹੇਗਾ ਕਿ ਦੇਖੋ ਇਹ ਪ੍ਰੇਮ ਸਾਰਿਆਂ ਨੂੰ ਜਿੱਤ ਲੈਂਦਾ। ਮੈਂ ਤਾਂ ਇੰਨਾ ਹੀ ਤੁਹਾਨੂੰ ਇਹ ਕਹੂੰਗਾ, ਪ੍ਰੇਮ ਸਾਰੀਆਂ ਚੀਜ਼ਾਂ ਨੂੰ ਜਿੱਤ ਲੈਂਦਾ। ਅਸੀਂ ਕਰਦੇ ਹੀ ਨਹੀਂ ਪਰ ਇਹ ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਨਾਲ ਰੱਬ ਮਿਲ ਜਾਂਦਾ, ਪ੍ਰੇਮ ਦੇ ਨਾਲ ਸ਼ਰਾਬੀ ਸ਼ਰਾਬ ਕਿਵੇਂ ਨਹੀਂ ਛੱਡੇਗਾ ਜੀ। ਘਰ ਦੇ ਜੀਆਂ ਨੂੰ ਉਹਦੀ ਮਦਦ ਕਰਨੀ ਪਵੇਗੀ। ਉਲਟਾ ਸਾਡੇ ਵਿੱਚ ਕੀ ਹੁੰਦਾ, ਤੁਸੀਂ ਵੇਖਿਓ ਕਿ ਜਦੋਂ ਸਾਨੂੰ ਪਤਾ ਲੱਗਦਾ ਸ਼ਰਾਬੀ ਕੋਈ ਵੀ ਸ਼ਰਾਬ ਪੀ ਰਿਹਾ, ਉਸ ਵਕਤ ਅਸੀਂ ਕੀ ਕਰਦੇ ਹਾਂ ਸਾਧ ਸੰਗਤ ਜੀ, ਉਹ ਘਰ ਆਉਂਦਾ, ਅਸੀਂ ਉਹਦੇ ਨਾਲ ਲੜਨਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਕਦੇ ਉਹਦੇ ਕੋਲ ਬੈਠ ਕੇ ਉਹਦੀ ਚਿੰਤਾ ਦਾ ਕਾਰਨ ਜਾਣਿਆ ਹੀ ਨਹੀਂ ਕਿ ਉਹ ਸ਼ਰਾਬ ਪੀਂਦਾ ਕਿਉਂ ਆ। ਹੋ ਸਕਦਾ ਸਾਡੇ ਪਤੀ ਨੂੰ ਕੋਈ ਕੰਮ ਤੋਂ ਪਰੇਸ਼ਾਨੀ ਹੋਵੇ ਤੇ ਉਹ ਦੁੱਖ ਸਾਡੇ ਨਾਲ ਸਾਂਝਾ ਨਾ ਕਰਦਾ ਹੋਵੇ। ਹੋ ਸਕਦਾ ਉਹਨੂੰ ਘਰ ਦੀ ਕੋਈ ਵੱਡੀ ਚਿੰਤਾ ਹੋਵੇ ਜਿਹੜੀ ਸਾਨੂੰ ਨਾ ਪਤਾ ਹੋਵੇ ਕਿ ਇਹ ਇਸ ਗੱਲ ਦੀ ਇੰਨੀ ਚਿੰਤਾ ਕਰਦਾ। ਉਹਨੂੰ ਕੋਲ ਬਿਠਾ ਕੇ ਪੁੱਛੀਏ, ਭਾਈ ਤੈਨੂੰ ਚਿੰਤਾ ਕੀ ਆ? ਸ਼ਰਾਬ ਪੀਣ ਦੇ ਨਾਲ ਇਹਦਾ ਮਸਲਾ ਹੱਲ ਨਹੀਂ ਹੋਣਾ, ਆਪਾਂ ਦੋਵੇਂ ਜੀ ਰਲ ਕੇ ਇਹਦਾ ਹੱਲ ਕਰਾਂਗੇ, ਤੂੰ ਸ਼ਰਾਬ ਨਾ ਪੀ। ਤਾਂ ਬੜੇ ਪਿਆਰ ਦੇ ਨਾਲ ਬੜੇ ਤਰੀਕੇ ਨੇ, ਪਰ ਉਹ ਗੱਲ ਆ ਵੀ ਅਸੀਂ ਮਨੋਵਿਗਿਆਨ ਨਾ ਤਾਂ ਸਮਝ ਪਾਉਂਦੇ ਹਾਂ, ਨਾ ਅਸੀਂ ਮਨੋਵਿਗਿਆਨ ਪੜ੍ਹਦੇ ਹਾਂ। ਇਸ ਕਰਕੇ ਅਸੀਂ ਬਹੁਤ ਪਿੱਛੇ ਚਲੇ ਗਏ। ਮਹਾਰਾਜ ਨੇ ਤਾਂ ਸਾਨੂੰ ਆਖਿਆ ਸੀ ਬਹੁਤ ਕਿਤਾਬਾਂ ਪੜ੍ਹੋ ਤੁਸੀਂ, ਹੋਰਾਂ ਧਰਮਾਂ ਬਾਰੇ ਵੀ ਪੜ੍ਹੋ, ਗਿਆਨ ਹਾਸਲ ਕਰੋ। ਅਸੀਂ ਤਾਂ ਆਪਣਾ ਇਤਿਹਾਸ, ਆਪਣੀ ਬਾਣੀ ਬਾਰੇ ਨਹੀਂ ਜਾਣਿਆ, ਦੂਜਿਆਂ ਬਾਰੇ ਅਸੀਂ ਕਿਵੇਂ ਜਾਣਦੇ? ਤਾਂ ਹੌਲੀ ਹੌਲੀ ਇਹ ਚੀਜ਼ਾਂ ਅਸਰ ਕਰਦੀਆਂ ਨੇ, ਇੱਕਦਮ ਨਹੀਂ। ਵੈਸੇ ਵੀ ਮਾੜੀ ਚੀਜ਼ ਦਾ ਅਸਰ ਬਹੁਤ ਜਲਦੀ ਪੈਂਦਾ, ਚੰਗੀ ਚੀਜ਼ ਦਾ ਅਸਰ ਬਹੁਤ ਹੌਲੀ ਹੌਲੀ ਪੈਂਦਾ ਵਾ। ਹੁਣ ਕੁਝ ਲੋਕ ਹੁੰਦੇ ਆ ਜਿਹੜੇ ਆਪਣੇ ਦੋਸਤਾਂ ਨਾਲ ਰਲ ਕੇ ਸ਼ਰਾਬ ਪੀਂਦੇ ਆ। ਤੁਸੀਂ ਇਹ ਗੱਲ 'ਤੇ ਗੌਰ ਕਰਨਾ, ਧਿਆਨ ਦੇਣਾ, ਉਹਨਾਂ ਲੋਕਾਂ ਨੂੰ ਆਪਾਂ ਸਹਿਜੇ ਹੀ ਹਟਾ ਸਕਦੇ ਹਾਂ ਸ਼ਰਾਬ ਪੀਣੋਂ। ਕਿਵੇਂ? ਉਹ ਉਹਨਾਂ ਨੂੰ ਉਹਨਾਂ ਤੋਂ ਪਾਸੇ ਕਰ ਦਿਓ ਜਿਹੜੇ ਉਹਨਾਂ ਨਾਲ ਮਿਲ ਕੇ ਸ਼ਰਾਬ ਪੀਂਦੇ ਆ। ਜੇ ਸਾਡਾ ਕੋਈ ਘਰ ਦਾ ਜੀ, ਘਰ ਦਾ ਮੈਂਬਰ ਸ਼ਰਾਬ ਪੀਂਦਾ, ਕੋਈ ਵੀ ਰਿਸ਼ਤੇਦਾਰ ਜਿਨ੍ਹਾਂ ਵਿੱਚ ਬਹਿ ਕੇ ਪੀਂਦਾ ਹੈ ਸ਼ਰਾਬ, ਉਹਨਾਂ ਨਾਲੋਂ ਹਟਾ ਦਿਓ, ਬੁਰੀ ਸੰਗਤ ਤੋਂ ਦੂਰ ਕਰ ਦਿਓ, ਆਪਣੇ ਆਪ ਉਹਦੀ ਆਦਤ ਹੌਲੀ ਹੌਲੀ ਹਟ ਜਾਵੇਗੀ। ਹੁਣ ਕੁਝ ਲੋਕ ਹੁੰਦੇ ਆ ਜਿਹੜੇ ਇਕੱਲੇ ਸ਼ਰਾਬ ਪੀਂਦੇ ਆ, ਉਹਨਾਂ ਨੂੰ ਥੋੜ੍ਹਾ ਮੁਸ਼ਕਲ ਹੁੰਦਾ ਉਹਨਾਂ ਲੋਕਾਂ ਨਾਲੋਂ ਹਟਾਉਣਾ, ਰੋਕਣਾ ਜਿਹੜੇ ਰਲ ਕੇ ਸ਼ਰਾਬ ਪੀਂਦੇ ਆ। ਇਹ ਇੱਕ ਮਨੋਵਿਗਿਆਨ ਆ ਜੀ, ਇਹ ਵੀ ਤੁਸੀਂ ਚੇਤੇ ਰੱਖਣਾ। ਹੁਣ ਤੁਸੀਂ ਇਹ ਗੱਲ 'ਤੇ ਵੀ ਗੌਰ ਕਰਿਓ, ਕੋਈ ਵੀ ਬੰਦਾ ਇਹ ਸੰਸਾਰ ਦੇ ਵਿੱਚ ਇਕੱਲਾ ਨਹੀਂ ਰਹਿ ਸਕਦਾ। ਹਰ ਇੱਕ ਬੰਦੇ ਦੇ, ਵਿਅਕਤੀ ਦੇ ਭੈਣ ਭਰਾ, ਦੋਸਤ, ਗੁਆਂਢੀ, ਰਿਸ਼ਤੇਦਾਰ ਹੁੰਦੇ ਹੀ ਆ ਨਾ। ਦੋਸਤ ਜਿਹੜੇ ਹੁੰਦੇ ਆ ਸਾਡੀ ਆਪਣੀ ਚੋਣ ਹੁੰਦੀ ਆ, ਰਿਸ਼ਤੇਦਾਰੀਆਂ ਜਿਹੜੀਆਂ ਹੁੰਦੀਆਂ ਉਹ ਸਾਡੇ ਜਨਮ ਨਾਲ ਸਾਡੇ ਉੱਪਰ ਆਪਣੇ ਆਪ ਹੀ ਉਹ ਠੋਸ ਦਿੱਤੀਆਂ ਜਾਂਦੀਆਂ। ਆਪਣੇ ਆਪ ਪਤਾ ਹੁੰਦਾ ਕਿ ਇਹ ਚੀਜ਼ਾਂ ਮੰਨਣੀਆਂ ਹੀ ਪੈਣੀਆਂ ਨੇ। ਦੋਸਤ ਉਹਨੂੰ ਕਹਿੰਦੇ ਆ ਜਿਹਦੀਆਂ ਆਦਤਾਂ, ਪਸੰਦਗੀਆਂ ਤੇ ਨਾ ਪਸੰਦਗੀਆਂ ਸਾਡੇ ਜਿਹੀਆਂ ਹੁੰਦੀਆਂ ਨੇ। ਹੁਣ ਇਹ ਸੁਭਾਵਿਕ ਜਿਹੀ ਗੱਲ ਹੁੰਦੀ ਆ, ਸ਼ਰਾਬੀ ਦੇ ਦੋਸਤ ਜਿਹੜੇ ਆ ਅਕਸਰ ਸ਼ਰਾਬੀ ਹੁੰਦੇ ਆ।
ਹੁਣ ਸ਼ਰਾਬੀ ਬੰਦੇ ਨੂੰ ਤਾਂ ਉਹੋ ਜਿਹੀ ਸੰਗਤੀ ਵਧੀਆ ਲੱਗਦੀ ਆ। ਇਵੇਂ ਵੀ ਆਪਾਂ ਕਹਿ ਸਕਦੇ ਹਾਂ ਕਿ ਸ਼ਰਾਬ ਸ਼ਰਾਬੀ ਬੰਦਾ ਨਾ ਆਪਣੇ ਆਪ ਨੂੰ ਬਹੁਤ ਸੌਖਾ ਮਹਿਸੂਸ ਕਰਦਾ ਆਪਣੇ ਸ਼ਰਾਬੀ ਦੋਸਤਾਂ ਵਿੱਚ ਰਹਿ ਕੇ। ਉਹ ਕਹਿੰਦਾ ਮੈਨੂੰ ਤਾਂ ਇਹੀ ਰਿਸ਼ਤਾ ਪਸੰਦ ਆ। ਇਸ ਕਰਕੇ ਦੂਜੇ ਲੋਕਾਂ ਨਾਲ ਸ਼ਰਾਬੀ ਦਾ ਰਿਸ਼ਤਾ ਨਾ ਤਾਂ ਡੂੰਘਾ ਹੁੰਦਾ, ਨਾ ਹੀ ਵਿਸ਼ਾਲ ਹੁੰਦਾ। ਇਹੋ ਜਿਹੀ ਗੱਲ ਦੇ ਵਿੱਚ ਜਦੋਂ ਆਪਾਂ ਵੇਖਦੇ ਹਾਂ, ਜੇ ਸ਼ਰਾਬੀ ਸ਼ਰਾਬ ਛੱਡਣਾ ਚਾਹਵੇ, ਉਹਦੇ ਦੋਸਤ ਨਹੀਂ ਉਹਨੂੰ ਛੱਡਣ ਦਿੰਦੇ। ਤੇ ਆਪਾਂ ਨੂੰ ਕੀ ਕਰਨਾ ਚਾਹੀਦਾ? ਤਾਂ ਉਹ ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਤਾਂ ਆਪਾਂ ਨੂੰ ਉਹਨਾਂ ਨੂੰ ਦੂਰ ਕਰਨਾ ਪਵੇਗਾ ਉਹ ਬੰਦਿਆਂ ਨਾਲੋਂ ਜਿਹੜੇ ਉਹਦੇ ਨਾਲ ਬੈਠ ਕੇ ਸ਼ਰਾਬ ਪੀਂਦੇ ਆ। ਤੇ ਜਦੋਂ ਆਪਾਂ ਉਹ ਕਹਿੰਦੇ ਆ ਵੀ ਤੂੰ ਭਾਈ ਉੱਥੇ ਨਾ ਜਾ, ਫਿਰ ਘਰੇ ਲੜਾਈ ਪੈਂਦੀ ਆ। ਇਹ ਸਵਾਲ ਇੱਥੇ ਖੜ੍ਹਾ ਹੋਵੇਗਾ। ਇੱਥੇ ਤੁਸੀਂ ਕੀ ਕਰਨਾ? ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਜੇ ਤੁਸੀਂ ਛਾਲਾਂ ਮਾਰ ਕੇ ਜ਼ੋਰ ਲਾ ਕੇ ਹੰਭ ਗਏ ਹੋ ਨਾ, ਉਸ ਵਕਤ ਮਾਲਕ ਅੱਗੇ ਅਰਦਾਸ ਕਰੋ ਕਿ ਮੇਰੇ ਘਰ ਦਾ ਜੀ ਅਰਦਾਸ ਕਰੋ, ਸ਼ਰਾਬ ਪੀਂਦਾ ਵਿਕਾਰਾਂ ਵਿੱਚ ਡੁੱਬਿਆ ਵਾਹਿਗੁਰੂ, ਇਹਨਾਂ ਚੀਜ਼ਾਂ ਨੂੰ ਮਾਇਆ ਨੂੰ ਬਣਾਉਣ ਵਾਲਾ ਵੀ ਵਾਹਿਗੁਰੂ ਤੂੰ ਹੀ ਆ, ਕੱਢਣ ਵਾਲਾ ਵੀ ਵਾਹਿਗੁਰੂ ਤੂੰ ਹੀ ਆ। ਅਸੀਂ ਸਭ ਕੁਝ ਕਰਕੇ ਆਪਣੀ ਜੋ ਕਰਮ ਸੀ ਵੇਖ ਚੁੱਕੇ ਆ। ਅਰਦਾਸ ਕਰੋ ਮਾਲਕ ਅੱਗੇ ਰੋਜ਼ ਕੜਾਹ ਪ੍ਰਸ਼ਾਦ ਬਣਾ ਕੇ ਪੰਜ ਸਿੰਘ ਸਾਹਿਬਾਨਾਂ ਤੋਂ ਵੀ ਤੁਸੀਂ ਅਰਦਾਸ ਕਰਵਾ ਸਕਦੇ ਹੋ ਕਿ ਤੁਹਾਡਾ ਇਹ ਕਾਰਜ ਪੂਰਾ ਹੋਵੇ। ਇਹ ਵੀ ਇੱਕ ਕਾਰਜ ਹੀ ਹੁੰਦਾ ਕਿ ਮਾੜੇ ਪਾਸੇ ਜਾ ਰਿਹਾ ਆਪਣੇ ਘਰ ਦਾ ਜੀ, ਉਹਨੂੰ ਹਟਾਉਣਾ ਬਹੁਤ ਵੱਡਾ ਕਾਰਜ ਹੁੰਦਾ। ਇਸ ਕਰਕੇ ਜਿਹੜੇ ਸ਼ਰਾਬੀ ਹੁੰਦੇ ਆ, ਜਦੋਂ ਇੱਕ ਦੂਜੇ ਕੋਲ ਬੈਠਦੇ ਆ, ਉਹ ਜ਼ਿਆਦਾ ਕਰਕੇ ਇਉਂ ਹੁੰਦਾ ਉਹਨਾਂ ਨੂੰ ਸ਼ਰਾਬ ਆ ਜਾਵੇ, ਕੋਈ ਨਾ ਕੋਈ ਬਹਾਨਾ ਚਾਹੀਦਾ। ਉਹ ਕਹਿ ਦੇਣਗੇ ਅੱਜ ਉਹ ਫਲਾਣੇ ਦੀ ਪਾਰਟੀ ਆ, ਅੱਜ ਫਲਾਣੇ ਦਾ ਜਨਮ ਦਿਨ ਸੀ, ਉਹਨਾਂ ਨੂੰ ਬਹਾਨੇ ਚਾਹੀਦੇ ਆ। ਇਸ ਕਰਕੇ ਨਾ ਉਹ ਕਹਿਣਗੇ ਅੱਜ ਤੇਰੀ ਵਾਰੀ ਆ ਪਿਲਾਉਣ ਦੀ, ਅੱਜ ਮੇਰੀ ਵਾਰੀ ਆ। ਐਵੇਂ ਬਹਾਨੇ ਨਾਲ ਉਹ ਸ਼ਰਾਬਾਂ ਪੀ ਲੈਂਦੇ ਹੁੰਦੇ ਆ। ਜੇ ਸ਼ਰਾਬੀ ਆਪਣੀਆਂ ਆਦਤਾਂ ਨੂੰ ਛੱਡੇ ਨਾ, ਤਾਂ ਉਹ ਆਪਣੇ ਨਿੱਤ ਦਿਨ ਦੇ ਰੁਝੇਵੇਂ ਜਿਹੜੇ ਆ, ਉਹ ਸੰਗੀ ਸਾਥੀ ਜਿਹੜੇ ਉਹਨੂੰ ਉਹ ਵੀ ਛੱਡਣੇ ਪੈਣਗੇ। ਇਕੱਲੀ ਸ਼ਰਾਬ ਨਹੀਂ ਛੱਡਣੀ ਪੈਣੀ, ਉਹਨੂੰ ਦੋਸਤ ਵੀ ਛੱਡਣੇ ਪੈਣਗੇ। ਗੱਲ ਤੁਸੀਂ ਚੇਤੇ ਰੱਖਿਓ, ਜਿਨ੍ਹਾਂ ਵਿੱਚ ਬਹਿ ਕੇ ਉਹ ਸ਼ਰਾਬ ਪੀਂਦਾ ਵਾ। ਹੁਣ ਸ਼ਰਾਬੀ ਵੀ ਵੱਖ-ਵੱਖ ਤਰ੍ਹਾਂ ਦੇ ਹੁੰਦੇ ਆ। ਬਹੁਤੇ ਸ਼ਰਾਬੀ ਤਾਂ ਵੱਧ ਕੰਮ ਕਰਨ ਕਰਕੇ ਸ਼ਰਾਬ ਥੋੜ੍ਹੀ ਪੀਂਦੇ ਆ, ਸਗੋਂ ਸ਼ਰਾਬ ਪੀਣ ਲਈ ਵੱਧ ਕੰਮ ਕਰਦੇ ਆ ਵੀ ਕੰਮ ਕਰਾਂਗੇ, ਦਿਹਾੜੀ ਕਰਾਂਗੇ, ਸ਼ਾਮ ਨੂੰ ਸ਼ਰਾਬ ਪੀਵਾਂਗੇ। ਇਹੋ ਜਿਹੇ ਬੰਦੇ ਨਾ ਅਸਲ ਦੇ ਵਿੱਚ ਇਹ ਨਿਰਾਸ਼ਤਾ ਦਾ ਸ਼ਿਕਾਰ ਹੁੰਦੇ ਆ। ਇਹੋ ਜਿਹੇ ਕਾਰਨ ਬਣ ਜਾਂਦੇ ਆ। ਕਈ ਵਾਰੀ ਘਰ ਵਿੱਚ ਔਲਾਦ ਨਾ ਹੋਣਾ, ਪਤਨੀ ਨਾਲ ਅਣਬਣ ਹੋਣੀ, ਕੰਮ ਤੋਂ ਅਸੰਤੁਸ਼ਟੀ, ਬਹੁਤ ਇਹਦੀਆਂ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਨੇ। ਤਾਂ ਸ਼ਰਾਬੀ ਬੰਦਾ ਸਰੀਰਕ ਤਲ 'ਤੇ, ਮਾਨਸਿਕ ਤਲ 'ਤੇ ਇਹ ਹੌਲੀ ਹੌਲੀ ਨਾ ਕਮਜ਼ੋਰ ਹੋ ਜਾਂਦਾ। ਸਾਧ ਸੰਗਤ ਜੀ, ਉਹ ਆਪਣੇ ਕੀਤੇ ਫੈਸਲਿਆਂ ਨੂੰ ਲਾਗੂ ਕਰਨ ਦੀ ਹਿੰਮਤ ਨਹੀਂ ਰੱਖ ਪਾਉਂਦਾ। ਇਸ ਕਰਕੇ ਸ਼ਰਾਬ ਨਿੱਤ ਮਹਿੰਗੀ ਹੁੰਦੀ ਆ, ਮਿਲਾਵਟੀ ਸ਼ਰਾਬ ਆ, ਇਹਦੇ ਨਾਲ ਬਿਮਾਰੀਆਂ ਹੀ ਵੱਧਦੀਆਂ ਨੇ, ਕਿੱਡੀਆਂ ਕਿੱਡੀਆਂ ਬਿਮਾਰੀਆਂ ਹੋ ਜਾਂਦੀਆਂ ਨੇ ਅਤੇ ਨਾਲੇ ਪੈਸੇ ਵੀ ਬੰਦੇ ਦੇ ਬਰਬਾਦ ਹੁੰਦੇ ਆ।
ਹੁਣ ਜੇਕਰ ਆਪਾਂ ਕਿਸੇ ਸ਼ਰਾਬ ਪੀਣ ਵਾਲੇ ਨੂੰ ਰੋਕੀਏ, ਟੋਕੀਏ, ਉਹ ਸਾਨੂੰ ਮਿਲਣਾ ਹੀ ਬੰਦ ਕਰ ਦਿੰਦੇ ਆ। ਕਈ ਇਹੋ ਜਿਹੇ ਰਿਸ਼ਤੇਦਾਰ ਹੁੰਦੇ ਆ, ਉਹ ਜਦੋਂ ਕੋਈ ਰਿਸ਼ਤੇਦਾਰੀ ਵਿੱਚ ਜਾਂਦਾ, ਭਾਈ ਤੂੰ ਸ਼ਰਾਬ ਨਾ ਪੀਆ ਕਰ, ਉਹ ਇੱਕ ਗੱਲ ਹੀ ਕਰੀ ਜਾਣਗੇ। ਇਸ ਕਰਕੇ ਉਹ ਫਿਰ ਉਹ ਕਹਿੰਦੇ ਆਪਾਂ ਰਿਸ਼ਤੇਦਾਰੀ ਵਿੱਚ ਵੀ ਨਹੀਂ ਜਾਣਾ। ਜਿਹੜੇ ਉਹਨਾਂ ਨੂੰ ਸ਼ਰਾਬ ਛੱਡਣ ਦੀ ਮੱਤ ਦੇਣਗੇ, ਉਹ ਉਹਨਾਂ ਕੋਲ ਨਹੀਂ ਬੈਠਣਗੇ। ਇਹ ਗੱਲ ਚੇਤੇ ਰੱਖਿਓ। ਇਵੇਂ ਸ਼ਰਾਬੀ ਆਪਦੇ ਆਪ 'ਚ ਸੁੰਗੜ ਜਾਂਦਾ ਵਾ ਤੇ ਉਹਦੇ ਕੱਪੜੇ, ਉਹਦੇ ਜੁੱਤੇ ਆਦਿ ਸਸਤੇ ਹੋਣਗੇ, ਸ਼ਰਾਬ ਉਹ ਮਹਿੰਗੀ ਪੀਊਗਾ। ਇਹ ਵੀ ਤੁਸੀਂ ਵੇਖ ਲਿਓ। ਕੁਝ ਸ਼ਰਾਬੀ ਹੁੰਦੇ ਆ ਜਿਹੜੇ ਸ਼ਰਾਬ ਪੀ ਕੇ ਆਰਾਮ ਨਾਲ ਪੈ ਜਾਂਦੇ ਆ, ਸੌਂ ਜਾਂਦੇ ਆ, ਪਰ ਦੇਖਿਓ ਕਈ ਹੁੰਦੇ ਆ ਆਪਣੀ ਪਤਨੀ ਦੀ ਮਾਰ ਕੁੱਟ ਕਰਦੇ ਆ, ਬੱਚਿਆਂ ਨੂੰ ਕੁੱਟੀ ਜਾਣਗੇ, ਗੁਆਂਢੀਆਂ ਨਾਲ ਲੜੀ ਜਾਣਗੇ, ਉਹਨਾਂ ਦਾ ਮਾਲਕ ਮਕਾਨ ਦੇ ਨਾਲ ਝਗੜਾ ਹੋ ਜਾਂਦਾ, ਪੈਸੇ ਉਧਾਰੇ ਲੈ ਲੈਂਦੇ ਆ, ਉਹ ਵਾਪਸ ਨਹੀਂ ਦਿੰਦੇ, ਦੁਕਾਨਦਾਰ ਤੋਂ ਚੀਜ਼ ਉਧਾਰ ਲੈ ਆਉਂਦੇ ਆ, ਉਲਾਂਭੇ ਆਉਂਦੇ ਆ, ਇਹੋ ਜਿਹੀਆਂ ਕਈ ਗੱਲਾਂ ਹੋ ਜਾਂਦੀਆਂ ਨੇ। ਇਸ ਕਰਕੇ ਸਾਧ ਸੰਗਤ ਜੀ ਦੇਖੋ, ਇਹ ਸਥਿਤੀ ਦੇ ਵਿੱਚ ਤਾਂ ਸ਼ਰਾਬੀ ਦੀ ਸ਼ਰਾਬ ਛੁਡਾਉਣ ਦਾ ਹਰ ਯਤਨ ਅਸਫਲ ਹੋ ਜਾਂਦਾ, ਆਪਾਂ ਸਫਲ ਨਹੀਂ ਹੋ ਪਾਵਾਂਗੇ, ਕਿਉਂਕਿ ਸ਼ਰਾਬ ਪੀਣ ਨਾਲ ਬੰਦੇ ਵਿੱਚ ਕੰਮ ਕਰਨ ਦੀ ਸਮਰੱਥਾ ਘਟ ਜਾਂਦੀ ਆ, ਉਹ ਬਹਾਨੇ ਲਾਉਂਦਾ ਵਾ, ਝੂਠ ਬੋਲਦਾ ਵਾ, ਉਹ ਜ਼ਿੰਦਗੀ ਨਾਲ ਲੁਕਣ ਮੀਚੀ ਖੇਡਦਾ, ਅਸਲ ਵਿੱਚ ਕੰਮ ਤੋਂ ਭਗੌੜਾ ਹੋ ਜਾਂਦਾ, ਬਹੁਤ ਕਠਿਨਾਈਆਂ ਆ ਜਾਂਦੀਆਂ। ਜਿਸ ਤਨ ਲਾਗੇ ਸੋਈ ਜਾਣੈ, ਕੌਣ ਜਾਣੈ ਪੀਰ ਪਰਾਈ। ਇਹ ਤਾਂ ਦਰਦ ਉਹੀ ਸਮਝ ਸਕਦਾ ਜਿਨ੍ਹਾਂ ਨੇ ਚੀਜ਼ਾਂ ਪਿੰਡੇ ਤੇ ਹੰਢਾਈਆਂ ਨੇ ਜਾਂ ਜਿਨ੍ਹਾਂ ਨਾਲ ਹੋ ਰਹੀਆਂ ਨੇ। ਇਹ ਮੈਂ ਸਮਝਦਾ ਕਿ ਉਹਨਾਂ ਦਾ ਦਰਦ ਨਹੀਂ ਜਾਣਿਆ ਜਾ ਸਕਦਾ, ਕਿਉਂਕਿ ਇਹੋ ਜਿਹੇ ਬੰਦੇ ਦੀ ਪਤਨੀ ਨਾ ਤਾਂ ਸੁਹਾਗਣ ਹੁੰਦੀ ਹੈ ਸ਼ਰਾਬੀ ਦੀ, ਜਿਹੜਾ ਇੰਨੀ ਸ਼ਰਾਬ ਪੀਂਦਾ, ਨਾ ਵਿਧਵਾ। ਮਾਫ ਕਰਨਾ ਸਾਧ ਸੰਗਤ ਜੀ, ਇਹ ਸ਼ਬਦ ਮੈਨੂੰ ਕਹਿਣੇ ਪੈਣਗੇ ਕਿ ਸ਼ਰਾਬੀ ਜਿਹੜਾ ਹੁੰਦਾ ਨਾ, ਉਹਦਾ ਸੂਰਜ ਚੜ੍ਹਦਾ ਹੀ ਸ਼ਾਮ ਨੂੰ ਆ। ਸੂਫੀ ਬੰਦੇ ਦਾ ਤਾਂ ਸੁਬਾਹ ਚੜ੍ਹ ਜਾਂਦਾ, ਸ਼ਰਾਬੀ ਬੰਦੇ ਦਾ ਸ਼ਾਮ ਨੂੰ ਚੜ੍ਹਦਾ। ਨਾ ਤਾਂ ਉਹਨੂੰ ਪਤਨੀ ਦੀ ਇਹ ਖਿਆਲ ਹੁੰਦੇ ਆ ਵੀ ਇਹਦੀਆਂ ਕਦਰਾਂ ਕੀਮਤਾਂ ਦੇ, ਨਾ ਬੱਚਿਆਂ ਦੇ, ਉਹਨੂੰ ਤਾਂ ਆਪਣੀ ਪਈ ਹੁੰਦੀ ਆ। ਇੱਕ ਇੱਥੇ ਇਹ ਵੀ ਗੱਲ ਮੈਂ ਜਿਹੜੀ ਕਹਿਣੀ ਆ, ਅਸਲ ਵਿੱਚ ਸ਼ਰਾਬੀ ਆਪਣੇ ਆਪ ਨੂੰ ਨਫ਼ਰਤ ਕਰਦਾ, ਉਹ ਵੀ ਸ਼ਰਾਬ ਛੱਡਣੀ ਚਾਹੁੰਦਾ ਹੁੰਦਾ ਪਰ ਛੱਡ ਨਹੀਂ ਸਕਦਾ। ਸ਼ਰਾਬੀ ਨੂੰ ਜਦੋਂ ਬਿਮਾਰੀਆਂ ਲੱਗ ਜਾਂਦੀਆਂ, ਉਹ ਮੰਨਣ ਨੂੰ ਤਿਆਰ ਹੀ ਨਹੀਂ ਹੁੰਦਾ ਕਿ ਉਹਦੀਆਂ ਬਿਮਾਰੀਆਂ ਦਾ ਕਾਰਨ ਸ਼ਰਾਬ ਆ। ਸਗੋਂ ਇਉਂ ਕਹਿਣ ਲੱਗ ਪੈਂਦਾ ਵੀ ਉਹਦੀਆਂ ਸਾਰੀਆਂ ਬਿਮਾਰੀਆਂ ਦਾ ਇਲਾਜ ਸ਼ਰਾਬ ਆ। ਜਿਹੜਾ ਸ਼ਰਾਬੀ ਹੁਣ ਆਪਣੇ ਬੱਚਿਆਂ ਦੀ ਯਤੀਮਾਂ ਵਾਲੀ, ਆਪਣੀ ਘਰਵਾਲੀ ਦੀ ਵਿਧਵਾ ਵਰਗੀ ਹਾਲਤ ਵੇਖ ਕੇ ਸ਼ਰਾਬ ਛੱਡਣ ਲਈ ਤਿਆਰ ਨਹੀਂ ਹੁੰਦਾ, ਉਹ ਤੋਂ ਦੁਨੀਆ ਦਾ ਕੋਈ ਵੀ ਬੰਦਾ ਸ਼ਰਾਬ ਨਹੀਂ ਛਡਵਾ ਸਕਦਾ। ਉਹਨੂੰ ਅਹਿਸਾਸ ਕਰਾਉਣਾ ਪਊਗਾ ਤੁਹਾਨੂੰ ਵੀ ਦੇਖ ਤੇਰੇ ਕਰਕੇ ਇਹਨਾਂ ਦੀ ਇਹ ਹਾਲਤ ਆ। ਅਜਿਹੇ ਬੰਦੇ ਮਰ ਤਾਂ ਪਹਿਲਾਂ ਜਾਂਦੇ ਆ, ਪਰ ਉਹਨਾਂ ਦਾ ਸੰਸਕਾਰ ਕਰਨ ਦੇ ਵਿੱਚ ਕਈ ਸਾਲ ਲੱਗ ਜਾਂਦੇ ਆ। ਮੈਂ ਪਹਿਲਾਂ ਹੀ ਮਾਫੀ ਮੰਗ ਲਈ ਵੀ ਮੈਨੂੰ ਇਹ ਚੀਜ਼ਾਂ ਲਈ ਮਾਫ ਕਰ ਦੇਣਾ, ਮਹਾਰਾਜ ਨੇ ਤੈਨੂੰ ਬਹੁਤ ਵੱਡਾ ਵਿਕਾਰ ਕਿਹਾ। ਸ਼ਰਾਬੀ ਦੇ ਜਿਉਂਦੇ ਹੋਣ ਦਾ ਕੋਈ ਸੁੱਖ ਕਿਸੇ ਨੂੰ ਹੁੰਦਾ ਹੀ ਨਹੀਂ, ਇਸ ਲਈ ਉਹਦੇ ਮਰਨ ਤੇ ਕੋਈ ਦੁੱਖ ਨਹੀਂ ਮਨਾਉਂਦਾ। ਗੁਰੂ ਪਿਆਰਿਓ, ਸਾਰੇ ਲੋਕ ਕਹਿੰਦੇ ਆ ਚਲੋ ਇਸ ਤਰ੍ਹਾਂ ਹੋ ਗਿਆ, ਬਹੁਤ ਦੁੱਖ ਦਿੰਦਾ ਸੀ ਇਹ, ਪਰ ਇੱਥੇ ਮੈਂ ਤੁਹਾਨੂੰ ਕਹੂੰਗਾ ਇੱਕ ਚੀਜ਼ ਨਾਲ ਉਹਨੂੰ ਬਦਲ ਸਕਦੇ ਹੋ, ਉਹ ਪ੍ਰੇਮ ਆ।
ਉਹਦੇ ਲਈ ਤੁਹਾਨੂੰ ਉਹਦੀ ਮਦਦ ਕਰਨੀ ਪਊਗੀ, ਵਾਹਿਗੁਰੂ ਪਰਮੇਸ਼ਰ ਅੱਗੇ ਅਰਦਾਸ ਕਰਨੀ ਪਊ। ਸਿੱਖਾਂ ਕੋਲ ਕਰਨ ਲਈ ਹੈ ਕੀ ਆ? ਅਰਦਾਸ ਆ ਨਾ, ਇਹੀ ਸਿੱਖ ਕਰਦੇ ਆਏ ਆ। ਇਤਿਹਾਸ ਪੜ੍ਹੋ ਆਪਣਾ, ਇਤਿਹਾਸ ਸਾਡਾ ਸਰੀਰ ਆ, ਬਾਣੀ ਸਾਡੀ ਆਤਮਾ ਜੀ, ਦੋਨੋਂ ਚੀਜ਼ਾਂ ਜ਼ਰੂਰੀ ਆ। ਅਸੀਂ ਇਤਿਹਾਸ ਤੋਂ ਟੁੱਟਦੇ ਜਾ ਰਹੇ ਹਾਂ। ਜਦੋਂ ਵੀ ਬਿਪਤਾ ਪਈ ਆ, ਸਿੱਖਾਂ ਨੇ ਅਰਦਾਸ ਕੀਤੀ ਹੈ ਤੇ ਪੂਰੀ ਵੀ ਹੋਈ ਆ। ਇਸ ਕਰਕੇ ਸਾਨੂੰ ਗੁਰੂ ਅੱਗੇ ਅਰਦਾਸ ਵੀ ਕਰਨੀ ਚਾਹੀਦੀ ਆ, ਉਹਦੇ ਨਾਲ ਪ੍ਰੇਮ ਵਾਲੀ ਭਾਵਨਾ ਰੱਖ ਕੇ ਉਹਦੀ ਆਦਤ ਛੁਡਾਉਣ ਦਾ ਯਤਨ ਵੀ ਕਰਨਾ ਚਾਹੀਦਾ। ਹਾਂ, ਲੜੋਗੇ ਉਹਦੇ ਨਾਲ, ਗੁੱਸੇ ਹੋਵੋਗੇ, ਕਲਪੋਗੇ, ਉਹ ਵੱਧ ਪੀਊਗਾ ਸ਼ਰਾਬ, ਘਟਣਾ ਨਹੀਂ ਉਹਨੇ। ਉਹਦੇ ਕੋਲ ਬੈਠੋ, ਉਹਨੂੰ ਪੁੱਛੋ ਭਾਈ ਕਾਰਨ ਕੀ ਆ, ਕਿਹੜੀ ਵਜ੍ਹਾ ਕਰਕੇ ਤੂੰ ਸ਼ਰਾਬ ਪੀਨਾ? ਕੋਈ ਗੱਲ ਨਹੀਂ, ਪੀਆ ਕਰ, ਪਰ ਹੌਲੀ ਹੌਲੀ ਕਰਕੇ ਇਹਨੂੰ ਘਟਾ। ਇੱਕ ਦਿਨ ਘਟਦੀ ਘਟਦੀ ਇਤਨੀ ਘਟ ਜਾਵੇ ਤੂੰ ਇਹਨੂੰ ਛੱਡ ਦੇਵੇਂ। ਅਤੇ ਅੰਤ ਵਿੱਚ ਮੈਂ ਜਿਹੜੀ ਗੱਲ ਇੱਥੇ ਕਹਿਣੀ ਆ, ਗੌਰ ਨਾਲ ਸੁਣਨਾ, ਧਿਆਨ ਨਾਲ ਸੁਣਨਾ ਜੀ ਉਹ ਗੱਲ ਨੂੰ। ਕਿਸੇ ਵੀ ਚੀਜ਼ ਦਾ ਸ਼ੌਂਕ ਹੋਵੇ ਬੰਦੇ ਨੂੰ, ਉਹ ਪੈਦਾ ਹੋਊਗਾ ਉਹਦੇ ਅੰਦਰ, ਉਹਦੀ ਸੰਗਤ ਵਿੱਚੋਂ ਪੈਦਾ ਹੋਊਗਾ। ਜਿੱਥੇ ਜਾਊਗਾ ਬੈਠੂਗਾ, ਚਾਹੇ ਉਹ ਨਾਮ ਜਪਣ ਦਾ ਵੀ ਸ਼ੌਂਕ ਹੀ ਹੁੰਦਾ। ਉਹ ਸਾਧ ਸੰਗਤ ਵਿੱਚ ਆਉਂਦੇ ਆ, katha vichar ਸੁਣਦੇ ਆ, ਕੀਰਤਨ ਸੁਣਦੇ ਆ, ਬਾਣੀ ਸੁਣਦੇ ਆ ਰੱਬ ਦੇ ਪਿਆਰਿਆਂ ਤੋਂ, ਸ਼ੌਂਕ ਪੈਦਾ ਹੁੰਦਾ ਸਿਮਰਨ ਕਰੀਏ। ਇਹ ਮਾੜੇ ਸ਼ੌਂਕ ਕਿੱਥੋਂ ਪੈਦਾ ਹੁੰਦੇ ਆ? ਗਲਤ ਸੰਗਤ ਵਿੱਚੋਂ ਪੈਦਾ ਹੁੰਦੇ ਆ। ਸੰਗਤ ਠੀਕ ਹੋ ਜਾਏਗੀ, ਸਭ ਕੁਝ ਠੀਕ ਹੋ ਜਾਏਗਾ। ਤਾਂ ਉਹਦੀ ਸੰਗਤ ਕਿਵੇਂ ਠੀਕ ਕਰਨੀ ਆ ਆਪਣੇ ਘਰ ਦੇ ਮੈਂਬਰ ਦੀ, ਉਹ ਤੁਸੀਂ ਬਿਹਤਰ ਜਾਣਦੇ ਹੋ। ਕਿਵੇਂ ਮਿਲ ਕੇ ਸਾਰਿਆਂ ਨੇ ਉਹਦੀ ਸੰਗਤ ਬਦਲਣੀ ਆ, ਉਹਨੂੰ ਕਿਵੇਂ ਮੋੜ ਦੇਣਾ, ਜਿਵੇਂ ਕਿ ਉਹ ਸਾਰੀਆਂ ਚੀਜ਼ਾਂ ਕਰਨੀਆਂ, ਉਹ ਆਪਣੇ ਘਰ ਦੀ ਕਹਾਣੀ ਸਾਨੂੰ ਸਾਰਿਆਂ ਨੂੰ ਪਤਾ ਹੁੰਦੀ ਆ। ਪਰ ਸ਼ਰਾਬੀ ਤੋਂ ਸ਼ਰਾਬ ਛਡਾਈ ਜਾ ਸਕਦੀ ਆ ਅਰਦਾਸ ਰਾਹੀਂ, ਪਿਆਰ ਰਾਹੀਂ, ਪ੍ਰੇਮ ਰਾਹੀਂ, ਲੜ ਕੇ ਕਦਾਚਿਤ ਵੀ ਨਹੀਂ। ਇਹ ਗੱਲ ਚੇਤੇ ਰੱਖਣਾ, ਕਿਉਂਕਿ ਲੜਨ ਨੂੰ ਤਾਂ ਸ਼ਰਾਬੀ ਬਹੁਤ ਹੁੰਦਾ, ਆਪਾਂ ਉਹਦੇ ਨਾਲ ਕੀ ਲੜਨਾ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਇਹ ਗੱਲਾਂ ਨੂੰ ਤੁਸੀਂ ਧਿਆਨ ਵਿੱਚ ਰੱਖਣਾ, ਕਿਵੇਂ ਇਹ ਸ਼ਰਾਬੀ ਸ਼ਰਾਬ ਪੀਂਦਾ, ਇਹਦਾ ਮਨੋਵਿਗਿਆਨ ਕੀ ਆ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਗੁਰੂ ਅੱਗੇ ਅਰਦਾਸ ਕਰੋ, ਸਤਿਗੁਰੂ ਮਹਾਰਾਜ ਕਿਰਪਾ ਕਰਨਗੇ। ਭੁੱਲ ਚੁੱਕ ਦੀ ਖਿਮਾ ਜੀ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਫਤਿਹ ਬੁਲਾਈਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।